ਅੱਜ ਦਾ ਜ਼ਮਾਨਾ ਭਾਵੇਂ ਬਹੁਤ ਹੀ ਐਡਵਾਂਸ ਹੋ ਗਿਆ ਏ, ਪਰ ਅੱਜ ਵੀ ਆਪਣੇ ਲੋਕਾਂ ਤੇ ਇੱਕ ਕਹਾਵਤ ਢੁਕਦੀ ਆ ਕਿ ਇਹ ਮੱਝਾਂ ਤੋਂ ਕੱਟੀਆਂ ਭਾਲਦੇ ਆ ਤੇ ਜਨਾਨੀਆਂ ਤੋਂ ਮੁੰਡੇ। ਪੁਰਾਣੇ ਸਮਿਆਂ ਤੋਂ ਨਾ ਲੋਕ ਕੁੜੀਆਂ ਨੂੰ ਚੰਗਾ ਨਹੀਂ ਸਮਝਦੇ। ਹਰ ਕੋਈ ਰੱਬ ਅੱਗੇ ਇਹੀ ਦੁਆ ਕਰਦਾ ਏ ਕਿ ਰੱਬਾ ਮੈਨੂੰ ਮੁੰਡਾ ਦੇ। ਪਰ ਹੌਲੀ-ਹੌਲੀ ਇਹ ਸੋਚ ਲੋਕਾਂ ਦੀ ਚੇਂਜ ਹੋ ਰਹੀ ਆ। ਲੋਕ ਹੁਣ ਕੁੜੀਆਂ ਨੂੰ ਵੀ ਮੁੰਡਿਆਂ ਦੇ ਬਰਾਬਰ ਸਮਝਦੇ ਪਏ ਆ। ਪਰ ਅੱਜ ਆਪਾਂ ਤੁਹਾਡੇ ਨਾਲ ਇੱਕ ਵੀਡੀਓ ਸਾਂਝੀ ਕਰਨ ਜਾ ਰਹੇ ਹਾਂ। ਅਕਸਰ ਹੀ ਨਾ ਜ਼ਿਆਦਾਤਰ ਇਹ ਦੇਖਿਆ ਵੀ ਜਦੋਂ ਕੁੜੀ ਹੋ ਜਾਵੇ ਘਰ 'ਚ ਤਾਂ ਲੋਕ ਜਨਾਨੀ ਨੂੰ ਕਹਿੰਦੇ ਆ ਵੀ ਤੂੰ ਕੁੜੀ ਪੱਲੇ ਪਾ ਤੀ, ਤੂੰ ਕੁੜੀ ਨੂੰ ਜਨਮ ਦਿੱਤਾ। ਪਰ ਇੱਕ ਭੈਣ ਇੱਕ ਖੁਲਾਸਾ ਕਰਦੀ ਪਈ ਏ, ਇਹ ਦੱਸਦੀ ਪਈ ਏ ਕਿ ਅਸਲ ਵਿੱਚ ਕੁੜੀ ਹੋਣਾ ਜਾਂ ਮੁੰਡਾ ਹੋਣਾ ਇਹ ਮਾਂ ਤੇ DEPEND ਕਰਦਾ ਏ ਜਾਂ ਪਿਓ ਤੇ DEPEND ਕਰਦਾ ਏ। ਸੋ ਇਹ ਭੈਣ ਕੀ ਕਹਿ ਰਹੀ ਏ, ਆਓ ਤੁਹਾਨੂੰ ਇਸ ਦੀ ਵੀਡੀਓ ਵੱਲ ਲੈ ਚੱਲਦੇ ਹਾਂ।
ਆਪਣੀ ਕਮਿਊਨਿਟੀ ਨੂੰ ਬਾਹਲਾ ਚਾਅ ਹੁੰਦਾ ਹਨਾ ਵੀ ਮੁੰਡਾ ਹੋਵੇ, ਮੁੰਡਾ ਹੋਵੇ, ਮੁੰਡਾ ਹੋਵੇ। ਚਲੋ ਠੀਕ ਆ, ਮੁੰਡਾ ਤੁਹਾਨੂੰ ਚਾਹੀਦਾ ਆ, ਪਰ ਫਿਰ ਤੁਸੀਂ ਕਸੂਰ ਕੱਢਦੇ ਹੋ ਕੁੜੀ ਦਾ ਵੀ ਹਾਂ ਤੂੰ ਮੈਨੂੰ ਮੁੰਡਾ ਨਹੀਂ ਦਿੱਤਾ। ਬਟ ਆਪਣੇ ਲੋਕੀ ਇਹ ਨਹੀਂ ਨੋਟਿਸ ਕਰਦੇ ਜਾਂ ਰੀਅਲਾਈਜ਼ ਨਹੀਂ ਕਰਦੇ that it is all dependent on the male sperm. ਇਹ ਬੰਦਿਆਂ ਦਾ ਜਿਹੜਾ SPERM ਆ, ਉਹ ਡਿਸਾਈਡ ਕਰਦਾ ਨਿਆਣੇ ਦਾ ਜੈਂਡਰ ਕੀ ਹੋਊਗਾ। ਫੋਰ ਐਗਜ਼ਾਮਪਲ, ਜੇ ਬੰਦੇ ਨੇ Y chromosome ਦਿੱਤਾ, that means ਮੁੰਡਾ ਹੋਊਗਾ। ਜੇ ਉਹਨੇ X chromosome ਦਿੱਤਾ, ਇਹਦਾ ਮਤਲਬ ਕੁੜੀ ਹੋਊਗੀ। ਸੋ ਹੁਣ what we need to do ਵੀ ਆਪਾਂ ਕੁੜੀਆਂ ਨੂੰ ਨਾ ਬਲੇਮ ਕਰੀਏ ਵੀ ਹਾਂ ਮੁੰਡਾ ਨਹੀਂ ਹੋਇਆ ਤੇਰੇ ਕਰਕੇ। Start blaming your ਮੁੰਡੇ। ਮੁੰਡੇ ਨੂੰ ਬਲੇਮ ਕਰੋ, ਫਿਰ ਆਪਾਂ ਦੇਖਾਂਗੇ ਤੁਹਾਨੂੰ ਕਿੱਦਾਂ ਫੀਲ ਹੁੰਦਾ ਜਦੋਂ ਤੁਹਾਨੂੰ ਕੋਈ ਬਲੇਮ ਕਰਦਾ ਵੀ ਹਾਂ ਤੂੰ ਮੇਰੇ ਚੋਂ ਜਿਹੜਾ ਮੈਂ ਨਿਆਣਾ ਮੈਨੂੰ ਚਾਹੀਦਾ ਸੀ ਉਹ ਨਹੀਂ ਦਿੱਤਾ। Alright, stop putting everything on females, seriously. ਆਪਣੀ ਕਮਿਊਨਿਟੀ ਦੇ ਵਿੱਚ ਖਾਸ ਕਰਕੇ ਸਾਰਾ ਕੁਝ ਫੀਮੇਲ ਨਹੀਂ, not everything's on us. ਮੁੰਡੇ ਵੀ ਪੈਦਾ ਹੋਏ ਆ, ਉਹਨਾਂ ਨੂੰ ਵੀ ਥੋੜ੍ਹੀ ਜਿਹੀ ਰਿਸਪੌਂਸਿਬਿਲਟੀ ਚੱਕਣੀ ਪੈਣੀ ਆ। Stop blaming us for the gender of two girls, or not even two girls. ਜੇ ਕੁੜੀ ਪੈਦਾ ਹੋ ਗਈ ਤਾਂ ਇਹਦੇ ਚ ਮਾੜੀ ਗੱਲ ਕਿਹੜੀ ਆ? ਮੈਨੂੰ ਇਹ ਨਹੀਂ ਸਮਝ ਆਉਂਦੀ, ਮਾੜੀ ਗੱਲ ਕਿਹੜੀ ਆ ਇਹਦੇ ਵਿੱਚ? ਤੁਹਾਨੂੰ ਸੱਚੀ ਗੱਲ ਆ ਨਾ, ਅਖੀਰ ਦੇ ਵਿੱਚ ਤੁਹਾਨੂੰ ਕੁੜੀਆਂ ਨੇ ਸਾਂਭਣਾ, ਮੁੰਡਿਆਂ ਨੇ ਤਾਂ ਨਹੀਂ ਸਾਂਭਣਾ। ਜਦੋਂ ਮਾਂ ਪਿਓ ਬਿਮਾਰ ਹੁੰਦਾ, ਕੁੜੀ ਵੀ ਪੁੱਛਦੀ ਆ ਵੀ ਹਾਂ ਪਾਣੀ ਪੀਣਾ, ਕੁਛ ਕਰਨਾ, ਕੁਛ ਖਾਣਾ, ਕੁਛ ਪੀਣਾ। ਮੁੰਡਿਆਂ ਨੂੰ ਤਾਂ ਕੋਈ ਪਰਵਾਹ ਨਹੀਂ ਹੁੰਦੀ। So maybe let's get rid of the old thinking, ਨਵੀਂ ਥਿੰਕਿੰਗ ਲਿਆਓ। ਮੈਂ ਨਹੀਂ ਕਹਿੰਦੀ ਕੁੜੀਆਂ ਦੀ ਲੋਹੜੀ ਮਨਾਓ। ਜੇ ਤੁਸੀਂ ਮਨਾਉਂਦੇ ਹੋ, props to you, I love you. ਜੇ ਤੁਸੀਂ ਕੁੜੀਆਂ ਦੀ ਲੋਹੜੀ ਮਨਾਉਂਦੇ ਹੋ, great job, keep doing it. ਪਰ I think ਹੁਣ ਇਹੋ ਜਿਹਾ ਵਕਤ ਆ ਗਿਆ ਵੀ ਆਪਾਂ ਨੂੰ ਹੁਣ ਕੁੜੀਆਂ ਦੀ ਵੀ ਜਿਹੜਾ ਕੁੜੀਆਂ, ਜਦੋਂ ਕੁੜੀ ਜੰਮਦੀ ਆ, ਲੈਟਸ ਲੱਡੂ ਲੁੱਡੂ ਵੰਡੋ ਥੋੜਾ ਜਿਹਾ। ਇਦਾਂ ਨਹੀਂ ਹੈਗਾ ਵੀ ਹਾਂ ਪੱਥਰ ਜੰਮ ਪਿਆ। No, get out of that mindset. ਖਾਸ ਕਰਕੇ ਓਲਡ ਬੁੜੀਆਂ, ਸੱਚੀ ਗੱਲ ਆ, ਉਸ ਮਾਈਂਡਸੈਟ ਨੂੰ ਛੱਡੋ, ਜ਼ਮਾਨੇ ਦੇ ਨਾਲ ਬਦਲੋ। ਇਹ ਤੁਹਾਨੂੰ ਹੁਣ ਕਰਨਾ ਹੀ ਪੈਣਾ ਆ।
ਹਾਂਜੀ, ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਸੀਂ ਵੀ ਕੁੜੀ ਤੇ ਮੁੰਡੇ 'ਚ ਫਰਕ ਸਮਝਦੇ ਹੋ। ਇਹ ਵੀ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਹਾਡੇ ਘਰ ਬੇਟਾ ਵਾ ਜਾਂ ਬੇਟੀ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਓ ਤਾਂ ਜੋ ਲੋਕਾਂ ਦੀ ਸੋਚ ਚੇਂਜ ਹੋ ਜਾਵੇ ਜੋ ਔਰਤ ਨੂੰ ਗਲਤ ਬੋਲਦੇ ਆ। ਸੋ ਇਹ ਵੀਡੀਓ ਇੱਥੇ ਖਤਮ ਕਰਦੇ ਹਾਂ, ਮਿਲਾਂਗੇ ਕਿਸੇ ਨਵੀਂ ਵੀਡੀਓ ਨਾਲ। ਰੱਬ ਰਾਖਾ।